ਕੰਚਨਪ੍ਰੀਤ ਨੂੰ ਪੇਸ਼ੀ ਦੇ ਲਈ ਲਿਆ।
ਤਸਵੀਰ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ, ਇਹ ਕੰਚਨ ਦੀ ਤਸਵੀਰ ਨਹੀਂ ਦੱਸੀ ਜਾ ਰਹੀ। ਹਾਲਾਂਕਿ ਪੁਲਿਸ ਨੇ ਅੱਜ ਕਲੋਨ ਬਣਾਇਆ ਕੰਚਨ ਦਾ, ਕਿਉਂਕਿ ਕੰਚਨ ਦੀ ਜਿਹੜੀ ਪੇਸ਼ੀ ਸੀ ਉਹ ਅੱਠ ਵਜੇ ਕਰਾਉਣੀ ਸੀਗੀ, ਝਬਾਲ ਸਟੇਸ਼ਨ ਦੇ ਵਿੱਚ ਉਹਨੂੰ ਪੇਸ਼ ਕਰਨਾ ਸੀਗਾ, ਕਿਉਂਕਿ ਬਹੁਤ ਵੱਡਾ ਮਾਮਲਾ ਹੋ ਗਿਆ। ਕੰਚਨ, ਤੁਹਾਨੂੰ ਯਾਦ ਹੋਵੇਗਾ, ਤਰਨਤਾਰਨ ਜ਼ਿਮਨੀ ਇਲੈਕਸ਼ਨ ਤੋਂ ਬਾਅਦ ਕੰਚਨ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀਗੀ ਪੰਜਾਬ ਪੁਲਿਸ, ਉਹ ਗ੍ਰਿਫਤਾਰੀ ਨਹੀਂ ਹੁੰਦੀ ਔਰ ਉਸ ਗ੍ਰਿਫਤਾਰੀ ਦੇ ਚਲਦਿਆਂ ਇੱਕ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ। ਪਰ ਫਿਲਹਾਲ ਹੁਣ ਕੰਚਨ ਦੀ ਗ੍ਰਿਫਤਾਰੀ ਇਹਨਾਂ ਨੇ ਮਜੀਠਾ ਤੋਂ ਕੀਤੀ ਆ, ਪਰ ਝਬਾਲ ਥਾਣੇ ਦੇ ਵਿੱਚ ਉਹਦੀ ਰਿਪੋਰਟ ਸੀਗੀ, ਐਫ ਆਈ ਆਰ ਸੀਗੀ, ਅੱਜ ਝਬਾਲ ਥਾਣੇ ਸਪੁਰਦ ਕਰਨਾ ਸੀਗਾ ਔਰ ਸ਼ਾਮੀ ਅੱਠ ਵਜੇ ਜਿਹੜਾ ਆ ਇਹ ਪੂਰਾ ਤਾਮਾ ਜਾਮਾ ਚੱਲਿਆ। ਉੱਥੇ ਹੁਣ ਕੀ ਚੱਲ ਰਿਹਾ ਮੌਕੇ ਦੇ ਉੱਤੇ? ਆ ਕੰਚਨ ਦਾ ਕਲੋਨ ਬਣਾਇਆ ਗਿਆ ਜਿਹਨੂੰ ਉੱਪਰ ਲਿਆਂਦਾ ਗਿਆ ਮੀਡੀਆ ਨੂੰ ਗੁੰਮਰਾਹ ਕਰਨ ਦੇ ਲਈ, ਤੇ ਕੰਚਨ ਨੂੰ ਬੇਸਮੈਂਟ ਦੇ ਥਾਣੇ ਲੈ ਕੇ ਗਏ ਆ। ਸਾਡੇ ਰਿਪੋਰਟਰ ਉੱਥੇ ਬਾਹਰ ਖੜੇ ਨੇ ਇਸ ਸਮੇਂ, ਅੰਦਰ ਪੇਸ਼ੀ ਚੱਲ ਰਹੀ ਹੈ ਕੋਰਟ ਕੰਪਲੈਕਸ 'ਚ, ਤੁਹਾਨੂੰ ਦਿਖਾਉਣੇ ਆ ਉਹ ਵੀਡੀਓ, ਸਿੱਧਾ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ।
ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਹੋਈ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਅ, ਕਈ ਤਰ੍ਹਾਂ ਦੇ ਆਰੋਪ ਲਗਾਏ ਜਾਂਦੇ ਰਹੇ ਹਨ ਧੱਕੇਸ਼ਾਹੀ ਨੂੰ ਲੈ ਕੇ, ਚਾਹੇ ਪੁਲਿਸ ਦੀ ਜਿਹੜੀ ਆ ਨਜਾਇਜ਼ ਹਿਰਾਸਤ ਨੂੰ ਰੱਖਣ ਦੇ ਸੰਬੰਧ ਵਿੱਚ, ਉਸ ਦੌਰਾਨ ਜਿਹੜੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਵੱਲੋਂ ਵੀ ਇੱਥੇ ਆ ਕੇ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਰਿਹਾ ਸੀ। ਇਸ ਦੌਰਾਨ ਚੋਣ ਕਮਿਸ਼ਨ ਦੀਆਂ ਹਦਾਇਤਾਂ ਉੱਤੇ ਪਿੱਛੇ ਜੇ ਅ, ਜਿਹੜੇ ਕਿ ਜ਼ਿਲ੍ਹੇ ਦੇ ਐਸਐਸਪੀ ਤਰਨਤਾਰਨ ਜਿਹੜੇ ਅ, ਰਵਜੋਤ ਗਰੇਵਾਲ ਹੈ, ਉਹਨਾਂ ਨੂੰ ਵੀ ਮੁਅੱਤਲ ਕੀਤਾ ਜਾ ਚੁੱਕਾ ਹੈ। ਉਸ ਤੋਂ ਇਲਾਵਾ ਜਿਹੜੇ ਕੁਝ ਡੀਐਸਪੀ ਸਨ, ਉਹਨਾਂ ਨੂੰ ਵੀ ਜ਼ਿਲ੍ਹੇ ਤੋਂ ਬਾਹਰ ਭੇਜਿਆ ਗਿਆ ਸੀ। ਇਸ ਦੌਰਾਨ ਜਿਹੜੀ ਕਿ ਪੁਲਿਸ ਵੱਲੋਂ ਕਾਰਵਾਈ ਦੌਰਾਨ ਜਿਹੜੀ ਅ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਹਨ, ਉਹਨਾਂ ਦੀ ਜਿਹੜੀ ਬੇਟੀ ਕੰਚਨਪ੍ਰੀਤ ਕੌਰ ਹੈ, ਉਹਨਾਂ ਵੱਲੋਂ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਉਸ ਦੌਰਾਨ ਉਹਨਾਂ ਵੱਲੋਂ ਇੱਕ ਪੁਲਿਸ ਕਰਮਚਾਰੀ ਨਾਲ ਜਿਹੜੀ ਹੋਈ ਬਹਿਸ ਤੋਂ ਬਾਅਦ ਹੋਰ ਵੱਖ-ਵੱਖ ਮਾਮਲਿਆਂ ਵਿੱਚ ਪੁਲਿਸ ਨੇ ਉਹਨਾਂ ਦੇ ਖਿਲਾਫ ਪਰਚੇ ਵੀ ਦਰਜ ਕੀਤੇ ਸਨ, ਜਿਸ ਨੂੰ ਲੈ ਕੇ ਉਹਨਾਂ ਨੂੰ ਅ, ਜਿਹੜੀ ਕਿ ਅ, ਮਾਨਯੋਗ ਹਾਈ ਕੋਰਟ ਵੱਲੋਂ ਅ, ਜ- ਜ਼ਮਾਨਤ ਮਿਲ ਚੁੱਕੀ ਹੈ ਔਰ ਜਦਕਿ ਇਸ ਦੇ ਨਾਲ ਹੀ ਨਛੱਤਰ ਸਿੰਘ ਗਿੱਲ ਜਿਹੜੇ IT cell ਦੇ ਇੰਚਾਰਜ ਸਨ, ਉਹਨਾਂ ਨੂੰ ਵੀ ਜਿਹੜੀ ਜ਼ਮਾਨਤ ਮਿਲ ਚੁੱਕੀ ਹੈ। ਲੇਕਿਨ ਪਿਛਲੇ ਮਾਮਲੇ ਵਿੱਚ ਥਾਣਾ ਝਬਾਲ ਵਿਖੇ ਇੱਕ ਕੇਸ ਦਰਜ ਕੀਤਾ ਗਿਆ ਸੀ, ਜਿਸ ਵਿੱਚ ਅ, ਜਿਹੜੇ ਅ, ਅੰਮ੍ਰਿਤਪਾਲ ਸਿੰਘ ਅ, ਬਾਠ ਹਨ, ਉਹਨਾਂ ਦੇ ਜਿਹੜੇ ਕੰਚਨਪ੍ਰੀਤ ਕੌਰ ਦੇ ਪਤੀ ਦੱਸੇ ਜਾ ਰਹੇ ਹਨ, ਨਿਵਾਸੀ ਮੀਆਂਪੁਰ ਜ਼ਿਲ੍ਹਾ ਤਰਨਤਾਰਨ ਹਨ, ਉਹਨਾਂ ਦੇ ਖਿਲਾਫ ਤੋਂ ਇਲਾਵਾ ਦੋ ਅਨਨੋਨ ਪਰਸਨ ਦੇ ਖਿਲਾਫ ਇੱਕ ਪਰਚਾ ਦਰਜ ਕੀਤਾ ਗਿਆ ਸੀ, ਜਿਸ ਵਿੱਚ ਅ, ਗੁਰਮੀਤ ਕੌਰ ਦੇ ਬਿਆਨਾਂ ਵਿੱਚ ਇਹ ਪਰਚਾ ਦਰਜ ਹੋਇਆ ਸੀ ਤੇ ਦੱਸਿਆ ਗਿਆ ਸੀ ਕਿ ਜਿਹੜਾ ਕਿ ਜ- ਜਿਹੜੀਆਂ ਚੋਣਾਂ ਹੋ ਰਹੀਆਂ ਸਨ, ਉਹ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੂੰ ਵੋਟ ਨਹੀਂ ਪਾਈ ਜਾਵੇਗੀ, ਜਿਸ ਨੂੰ ਲੈ ਕੇ ਗੁਰਮੀਤ ਕੌਰ ਦੇ ਬਿਆਨਾਂ ਹੇਠ ਥਾਣਾ ਝਬਾਲ ਵਿਖੇ ਅ, ਅੰਮ੍ਰਿਤਪਾਲ ਸਿੰਘ ਬਾਠ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਸੀ ਔਰ ਦੋ ਅਨਨੋਨ ਜਿਹੜੇ ਵਰਸ- ਵਿਅਕਤੀ ਸਨ, ਉਹਨਾਂ ਨੂੰ ਵੀ ਇਸ ਵਿੱਚ ਰੱਖਿਆ ਗਿਆ ਸੀ। ਔਰ ਜਿਹੜੀ ਬੀਤੇ ਕੱਲ ਥਾਣਾ ਅ, ਮਜੀਠੇ ਵਿਖੇ ਜਿਹੜੀ ਆ ਪੇਸ਼ੀ ਦੌਰਾਨ ਜਿਹੜੀ ਪੁਲਿਸ ਨੂੰ ਇਨਕੁਆਇਰੀ ਦੌਰਾਨ ਜਿਹੜਾ ਸਹਿਯੋਗ ਦਿੱਤਾ ਗਿਆ ਕੰਚਨਪ੍ਰੀਤ ਕੌਰ ਵੱਲੋਂ, ਉੱਥੇ ਜਿਹੜਾ ਕਿ ਥਾਣਾ ਝਬਾਲ ਦੀ ਪੁਲਿਸ ਵੱਲੋਂ ਜਿਹੜੇ ਉਸੇ ਮਾਮਲੇ ਵਿੱਚ ਜਿੱਥੇ ਕਿ ਅੰਮ੍ਰਿਤਪਾਲ ਸਿੰਘ ਬਾਠ ਉਹਨਾਂ ਦੇ ਪਤੀ ਦੇ ਖਿਲਾਫ ਪਰਚਾ ਦਰਜ ਔਰ ਦੋ ਅਨਨੋਨ ਵਿਅਕਤੀਆਂ ਦੇ ਖਿਲਾਫ ਸੀਗਾ, ਉਸ ਦੌਰਾਨ ਜਿਹੜੇ ਕੰਚਨਪ੍ਰੀਤ ਕੌਰ ਆ, ਉਹਨਾਂ ਨੂੰ ਵੀ ਇਸ ਕੇਸ ਵਿੱਚ ਅ, ਜਿਹੜਾ ਕਿ ਨਾਮਜ਼ਦ ਕਰ ਲਿਆ ਗਿਆ ਹੈ ਔਰ ਇਸ ਵਿੱਚ ਕੁਝ ਜਿਹੜੀ ਕਿ ਜੁਰਮ ਵਿੱਚ ਵਾਧਾ ਵੀ ਕੀਤਾ ਗਿਆ ਸੀ। ਉਸ ਤੋਂ ਲੈ ਕੇ ਜਿਹੜੀ ਹਿਰਾਸਤ ਵਿੱਚ ਕੰਚਨਪ੍ਰੀਤ ਕੌਰ ਨੂੰ ਅੱਜ ਜਿਹੜਾ ਕਿ ਅ, ਸ਼ਨੀਵਾਰ ਅ, ਮਾਨਯੋਗ ਜ- ਇਲਾਕਾ ਮੈਜਿਸਟਰ ਜਿਹੜੇ ਅ, ਪੰਕਜ ਵਰਮਾ ਨੇ, ਉਹਨਾਂ ਦੀ ਅਦਾਲਤ ਵਿੱਚ ਸ਼ਾਮ ਨੂੰ ਸਾਢੇ ਪੰਜ ਵਜੇ ਪੇਸ਼ ਕੀਤਾ ਜਾਣਾ ਸੀ, ਲੇਕਿਨ ਪੁਲਿਸ ਵੱਲੋਂ ਇੱਕ ਨਾਟਕੀ ਰੂਪਾਂਤਰ ਦੇ ਵਿੱਚ ਇੱਕ ਹੋਰ ਮਹਿਲਾ ਨੂੰ ਕੰਚਨਪ੍ਰੀਤ ਕੌਰ ਦੇ ਰੂਪ ਵਿੱਚ ਮੇਨ ਗੇਟ ਰਾਹੀਂ ਲਿਆ- ਲਿਜਾਂਦਾ ਗਿਆ ਤਾਂ ਕਿ ਮੀਡੀਆ ਦੇ ਸਵਾਲਾਂ ਤੋਂ ਬਚਿਆ ਜਾ ਸਕੇ। ਔਰ ਇਸ ਦੌਰਾਨ ਜਿਹੜੀ ਮਾਨਯੋਗ ਹਾਈ ਕੋਰਟ ਵਿੱਚ ਅ, ਜਿਹੜੀ ਅ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਗਲ ਐਡਵਾਈਜ਼ਰ ਹਨ ਅਰਸ਼ਦੀਪ ਕਲੇਰ ਔਰ ਦਮਨਜੀਤ ਸਿੰਘ, ਇਹਨਾਂ ਵੱਲੋਂ ਇੱਕ ਅ- ਅਰਜ਼ੀ ਦਾਇਰ ਕੀਤੀ ਗਈ ਸੀ ਕਿ ਜਿਹੜੀ ਕਿ ਸੁਣਵਾਈ ਜਿਹੜੀ ਹੈ ਤਰਨਤਾਰਨ ਹੋਣੀ ਹੈ ਅਦਾਲਤ ਵਿੱਚ, ਉਹ ਉਹਨਾਂ ਦੀ ਮੌਜੂਦਗੀ ਵਿੱਚ ਹੋਈ ਕੀਤੀ ਜਾਵੇ। ਇਸ ਦੌਰਾਨ ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਕਿ ਇਸ ਦੀ ਸੁਣਵਾਈ ਕਰਦਿਆਂ ਹੋਇਆਂ ਜਿਹੜਾ ਪੰਕਜ ਵਰਮਾ ਜੀ ਅਦਾਲਤ ਵਿੱਚ ਜਿਹੜੀ ਸੁਣਵਾਈ ਹੋਣੀ ਸੀ, ਉਸ ਲਈ ਇੱਕ ਸਪੈਸ਼ਲ ਟ੍ਰਾਇਲ ਦਾ ਟਾਈਮ ਦਿੱਤਾ ਗਿਆ ਹੈ, ਜਿਸ ਨੂੰ ਕਿ ਸ਼ਾਮ ਅੱਠ ਵਜੇ ਦਾ ਟਾਈਮ ਦਿੱਤਾ ਗਿਆ ਹੈ। ਅੱਜ ਇਸ ਵੇਲੇ ਜਿਹੜਾ ਕਿ ਅੱਠ ਵਜੇ ਮਾਨਯੋਗ ਅਦਾਲਤ ਵਿੱਚ ਜਿਹੜੀ ਸੁਣਵਾਈ ਹੈ, ਉਹ ਹੁਣ ਸ਼ੁਰੂ ਹੋ ਚੁੱਕੀ ਹੈ ਔਰ ਇਸ ਦੌਰਾਨ ਕੁਝ ਹੀ ਸਮੇਂ ਬਾਅਦ ਕੀ ਨਤੀਜੇ ਆਉਂਦੇ ਹਨ, ਉਸ ਦਾ ਅ, ਪ- ਪਤਾ ਬਾਅਦ ਵਿੱਚ ਲੱਗੇਗਾ। ਇਸੇ ਦੱਸਣਯੋਗ ਇਹ ਵੀ ਹੈ ਕਿ ਨਾਟਕੀ ਰੂਪਾਂਤਰ ਵਿੱਚ ਜਿਹੜੀ ਮਹਿਲਾ ਨੂੰ ਪੇਸ਼ ਕੀਤਾ ਗਿਆ ਸੀ, ਉਹ ਹੋ ਸਕਦਾ ਹੈ ਕਿ ਪੁਲਿਸ ਕਰਮਚਾਰੀ ਹੋਵੇ ਔਰ ਮੀਡੀਆ ਦੇ ਸਵਾਲਾਂ ਤੋਂ ਬਚਣ ਲਈ ਇਹ ਸਾਰਾ ਕੀਤਾ ਗਿਆ ਸੀ, ਲੇਕਿਨ ਕੰਚਨਪ੍ਰੀਤ ਕੌਰ ਜੋ ਅਸਲੀ ਕੰਚਨਪ੍ਰੀਤ ਸੀ, ਉਸ ਨੂੰ ਬੇਸਮੈਂਟ ਦੇ ਰਸਤੇ ਥਾਈਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ। ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਹੋਈ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਅ, ਕਈ ਤਰ੍ਹਾਂ ਦੇ ਆਰੋਪ ਲਗਾਏ ਜਾਂਦੇ ਰਹੇ ਹਨ ਧੱਕੇਸ਼ਾਹੀ ਨੂੰ ਲੈ ਕੇ, ਚਾਹੇ ਪੁਲਿਸ ਦੀ ਜਿਹੜੀ ਆ ਨਜਾਇਜ਼ ਹਿਰਾਸਤ ਨੂੰ ਰੱਖਣ ਦੇ ਸੰਬੰਧ ਵਿੱਚ। ਉਸ ਦੌਰਾਨ ਜਿਹੜੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਵੱਲੋਂ ਵੀ ਇੱਥੇ ਆ ਕੇ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਰਿਹਾ ਸੀ। ਇਸ ਦੌਰਾਨ ਚੋਣ ਕਮਿਸ਼ਨ ਦੀਆਂ ਹਦਾਇਤਾਂ ਉੱਤੇ ਪਿੱਛੇ ਜੇ।